ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਕੋਈ ਨਹੀਂ, ਅਸੀਂ ਉਸ ਬੰਦੇ ਨਾਲ ਬਹੁਤੇ ਸਹਿਮਤ ਹੋਈਏ ਚਾਹੇ ਨਾ ਹੋਈਏ, ਪਰ ਉਹ ਬੰਦਾ ਮਰ ਕੇ ਸਾਨੂੰ ਇੱਕ ਇਹੋ ਜਿਹੀ ਚੀਜ਼ ਦੇ ਗਿਆ ਜਿਹਦੇ ਨਾਲ ਉਹ ਸਦਾ ਹੀ ਅਮਰ ਹੋ ਗਿਆ। ਮੈਂ ਗੱਲ ਕਰ ਰਿਹਾ ਉਸ ਗਾਉਣ ਵਾਲੇ ਸਿੱਧੂ ਮੂਸੇਵਾਲੇ ਦੀ। ਬਲਵਿੰਦਰ ਸਿੰਘ ਜਟਾਣੇ ਦਾ ਸਭ ਤੋਂ ਪਹਿਲਾਂ ਜ਼ਿਕਰ ਤੇ ਉਸ ਬੰਦੇ ਨੇ ਕੀਤਾ ਹੈ ਨਾ। ਅਸੀਂ ਉਹਦੇ ਗਾਣਿਆਂ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਪਰ ਉਹਦੇ ਮਰਨ ਤੋਂ ਬਾਅਦ ਆ ਗੀਤ ਆਇਆ SYL ਨਹਿਰ, ਉਹਦੇ ਵਿੱਚ ਉਹ ਜ਼ਿਕਰ ਕਰਦਾ ਮੁੜ ਬਲਵਿੰਦਰ ਜਟਾਣਾ ਆਊ। ਉਹ ਗਾਣਾ ਭਾਰਤ ਦੀ ਸਰਕਾਰ ਨੂੰ ਬੈਨ ਕਰਨਾ ਪਿਆ ਤੇ ਸਿੱਧੂ ਮੂਸੇਵਾਲੇ ਦੇ ਗੀਤ ਤੋਂ ਬਾਅਦ ਹੀ ਸ਼੍ਰੋਮਣੀ ਕਮੇਟੀ ਨੂੰ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਤਸਵੀਰ ਅਜਾਇਬ ਘਰ ਚ ਲਾਉਣੀ ਪਈ। ਪਹਿਲਾਂ ਫੋਟੋ ਇਹਨਾਂ ਵੀ ਕਿਤੇ ਨਹੀਂ ਸੀ ਲਾਈ। ਇਹ ਉਹ ਭਾਈ ਬਲਵਿੰਦਰ ਸਿੰਘ ਜਟਾਣਾ ਹੈ। ਜਦੋਂ ਪੌੜੀਆਂ ਚੜ੍ਹਿਆ ਜਾਵੇ ਨਾ, ਮਗਰ ਤਿੰਨ ਖਾੜਕੂ ਹੋਰ ਚੜ੍ਹੇ ਤੇ ਜਿਹੜੇ ਵੱਡੇ ਵੱਡੇ ਅਫਸਰ ਤੇ ਇੰਜੀਨੀਅਰ ਅੰਦਰ ਬੈਠੇ ਮੀਟਿੰਗ ਕਰ ਰਹੇ ਆ, ਉਹਨਾਂ ਦੇ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕਰਦਾ ਸੀ ਚਪੜਾਸੀ ਭੋਲਾ ਪ੍ਰਸਾਦ। ਭੋਲਾ ਪ੍ਰਸਾਦ ਟਰੇ ਚੁੱਕੀ ਜਾਵੇ, ਉਹਨੇ ਸਾਹਮਣੇ ਖਾੜਕੂ ਆਉਂਦੇ ਵੇਖੇ, ਭੋਲੇ ਪ੍ਰਸਾਦ ਦਾ ਮੱਥਾ ਠਣਕਿਆ, ਭੋਲਿਆ ਤੂੰ ਤੇ ਕੱਲੀ ਚਾਹ ਲਈ ਜਾਨਾ, ਮਠਿਆਈ ਵਾਲਾ ਡੱਬਾ ਤੇ ਉਹ ਚੁੱਕੀ ਆਉਂਦੇ ਆ, ਤੇ ਇਹ ਨਾ ਹੋਵੇ ਵੀ ਪਹਿਲਾਂ ਤੇਰਾ ਮੂੰਹ ਮਿੱਠਾ ਕਰਾ ਦੇਣਾ। ਭੋਲੇ ਪ੍ਰਸਾਦ ਨੇ ਟਰੇ ਸੁੱਟੀ ਤੇ ਕੋਠੇ ਤੋਂ ਛਾਲ ਮਾਰ ਕੇ ਭੋਲਾ ਲੱਤ ਉਦਾਂ ਹੀ ਤੁੜਾ ਕੇ ਬਹਿ ਗਿਆ। ਹੁਣ ਚਾਰੇ ਬੱਬਰ, ਚਾਰੇ ਖਾੜਕੂ ਉਸ ਦਫ਼ਤਰ ਦੇ ਅੰਦਰ ਦਾਖਲ ਹੋਏ ਜਿੱਥੇ ਵੱਡੀ ਮੀਟਿੰਗ ਹੋ ਰਹੀ ਆ। ML Sikri ਵੱਡਾ ਇੰਜੀਨੀਅਰ ਸਾਹਮਣੇ ਬੈਠਾ, ਦਰਵਾਜ਼ਾ ਖੁੱਲ੍ਹਿਆ, ਖਾੜਕੂ ਅੰਦਰ ਹੋਏ ਤੇ ML Sikri ਆਪਣੀ ਕੁਰਸੀ ਤੋਂ ਉੱਠ ਕੇ ਕਹਿੰਦਾ, "ਯੇ ਕਿਆ ਬਦਤਮੀਜ਼ੀ ਹੈ, ਕੌਣ ਹੋ ਤੁਸੀਂ?" ਤੇ ਅਗਲੇ ਬੰਨੇ ਭਾਈ ਬਲਵਿੰਦਰ ਸਿੰਘ ਜਟਾਣਾ ਮੁਸਕਰਾ ਕੇ ਕਹਿੰਦਾ, ਦਾਸ ਨੂੰ ਜਟਾਣਾ ਕਹਿੰਦੇ ਆ। ਫੋਨ ਕੀਤਾ ਸੀ ਨਾ ਤੁਹਾਨੂੰ ਕਿ ਨਹਿਰ ਬੰਦ ਕਰ ਦਿਓ, ਨਹਿਰ ਨਾ ਚਲਾਇਓ, ਨਹਿਰ ਦੇ ਉੱਤੇ ਕੰਮ ਨਾ ਕਰੋ। ਤੇ ਅਗਲੇ ਬੰਨਿਓਂ ML Sikri, ਜਿਹਨੂੰ ਸਰਕਾਰ ਦਾ ਥਾਪੜਾ, ਉਹਨੇ ਤਿੰਨ ਵਾਰ ਟੇਬਲ ਦੇ ਉੱਤੇ ਹੱਥ ਮਾਰਿਆ। ਉਹ ਕਹਿੰਦਾ, ਜਟਾਣਿਆ, ਤੈਨੂੰ ਕੱਲ੍ਹ ਵੀ ਆਖਿਆ ਸੀ ਨਾ ਨਹਿਰ ਬਣੂਗੀ, ਤੇ ਮੇਰਾ ਪੱਕਾ ਵਾਅਦਾ ਤੇਰੇ ਨਾਲ, ਨਹਿਰ ਬਣੂਗੀ, ਬਣੂਗੀ, ਬਣੂਗੀ। ਤੇ ਭਾਈ ਬਲਵਿੰਦਰ ਸਿੰਘ ਜਟਾਣਾ ਅੱਗੋਂ ਮੁਸਕਰਾ ਕੇ ਕਹਿੰਦਾ, ਅੱਛਾ ਇੰਜੀਨੀਅਰ ਸਾਹਿਬ। ਉਹਨੇ ਕੁਰਸੀ ਫੜ ਕੇ ਨਾ ਰੇੜੂਆਂ ਵਾਲੀ, ਜਿਹਨੂੰ ਟਾਇਰ ਲੱਗੇ ਸੀ, ਪਹੀਏ ਲੱਗੇ ਸੀ, ਉਹ ਪੂਰੇ ਜ਼ੋਰ ਨਾਲ ਘੁਮਾਈ ਤੇ ਘੁੰਮਦੀ ਕੁਰਸੀ ਦੇ ਉੱਤੇ ਹੱਥ ਰੱਖ ਕੇ ਕੁਰਸੀ ਰੋਕ ਕੇ ਇੰਜੀਨੀਅਰ ਵੱਲ ਵੇਖ ਕੇ ਆਖਿਆ, ਇੰਜੀਨੀਅਰ ਸਾਹਿਬ, ਮੈਂ ਵੀ ਤੇ ਇਹੋ ਕਹਿਣ ਲੱਗਾ, ਨਹਿਰ ਬਣੇਗੀ, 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 ਪਰ ਦਰਿਆ ਸਤਲੁਜ ਦੇ ਪਾਣੀ ਦੀ ਨਹੀਂ, ਨਹਿਰ ਬਣੇਗੀ ਤੁਹਾਡੇ ਖੂਨ ਦੀ।
ਹੋ ਜਦੋਂ ਕਦੇ ਇਤਿਹਾਸ ਦੇ ਪੰਨਿਆਂ ਨੇ ਸਿਰ ਲੱਥ ਸਰਦਾਰਾਂ ਦਾ ਜ਼ਿਕਰ ਕੀਤਾ, ਅਸੀਂ ਕਦੇ ਨਾ ਜ਼ੁਲਫਾਂ ਦੀ ਬਾਤ ਪਾਈ। ਹੋ ਜਦੋਂ ਕੀਤਾ ਤਲਵਾਰਾਂ ਦਾ ਜ਼ਿਕਰ ਕੀਤਾ।
ਹੋਏ ਅਸੀਂ ਖੁਦ ਹੀ ਚੁਣੀਏ ਤਵੀ ਤੱਤੀ ਤੇ ਦੇਗਾਂ ਵਿੱਚ ਉਬਾਲੇ ਖਾਣ ਜਾਂਦੇ, ਜਦੋਂ ਸਿਰ ਤੋਂ ਪਾਣੀ ਲੰਘ ਜਾਵੇ ਤੇ ਅਸੀਂ ਫੁੱਲ ਤੋਂ ਬਣ ਕਿਰਪਾਨ ਜਾਂਦੇ।
ਹੋ।